ਇਸ ਵੇਲੇ ਇੱਕ ਬਹੁਤ ਵੱਡੀ ਖਬਰ ਦਸਤਕ ਦੇ ਰਹੀ ਹੈ। ਇੱਕ ਵਾਰ ਫਿਰ ਤੋਂ ਗੈਸ ਲੀਕ ਹੋਈ ਹੈ। ਕੁਝ ਦਿਨ ਤੁਹਾਨੂੰ ਪਤਾ ਹੋਊਗਾ ਕਿ ਕਿਸ ਤਰੀਕੇ ਦੇ ਨਾਲ ਐਲਪੀਜੀ ਦਾ ਜੋ ਟਰੱਕ ਸੀਗਾ, ਉਸ ਦੇ ਵਿੱਚੋਂ ਗੈਸ ਲੀਕ ਹੋਈ ਸੀ। ਹੁਣ jalandhar ਦੇ ਵਿੱਚ ਫਿਰ ਤੋਂ ਗੈਸ ਲੀਕ ਦੀ ਇੱਕ ਖਬਰ ਸਾਹਮਣੇ ਆ ਰਹੀ ਹੈ, ਲੇਕਿਨ ਇਸ ਵਾਰ ਅਮੋਨੀਆ ਗੈਸ ਲੀਕ ਹੋਈ ਦੱਸੀ ਜਾ ਰਹੀ ਹੈ। jalandhar ਦੇ ਸਰਜੀਕਲ ਕੰਪਲੈਕਸ ਦੀ ਇੱਕ ਫੈਕਟਰੀ ਹੈ, ਜਿਸ ਦੇ ਵਿੱਚੋਂ ਗੈਸ ਲੀਕ ਹੋਈ ਹੈ ਔਰ ਜਿਸ ਵੇਲੇ ਇਹ ਗੈਸ ਲੀਕੇਜ ਹੋਈ, ਫੈਕਟਰੀ ਦੇ ਵਿੱਚ ਕਾਫੀ ਵੱਡੀ ਸੰਖਿਆ ਦੇ ਵਿੱਚ ਵਰਕਰ ਉਸ ਵੇਲੇ ਕੰਮਕਾਰ ਕਰ ਰਹੇ ਸੀਗੇ ਤੇ ਜਿਵੇਂ ਹੀ ਗੈਸ ਲੀਕੇਜ ਦੀ ਖਬਰ ਪਤਾ ਚੱਲੀ, ਲੋਕਾਂ ਨੂੰ ਇੱਕਦਮ ਸਿਰ ਚਕਰਾਉਣ ਲੱਗ ਪਿਆ, ਗੈਸ ਚੜਨ ਲੱਗ ਪਈ ਤਾਂ ਲੋਕ ਆਪਣਾ ਮੂੰਹ ਬੰਨ ਕੇ ਬਾਹਰ ਆਏ ਤੇ ਉਹਨਾਂ ਨੇ ਰੌਲਾ ਪਾਇਆ ਤੇ ਦੇਖਦੇ ਹੀ ਦੇਖਦੇ ਇਲਾਕੇ ਦੇ ਲੋਕ ਇਕੱਠੇ ਹੋ ਗਏ। ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਗਈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ, ਜੋ ਕਿ ਇਸ ਵਕਤ ਪਾਣੀ ਦਾ ਛਿੜਕਾਅ ਕਰ ਰਹੀਆਂ ਨੇ, ਕਿਉਂਕਿ ਦੱਸਿਆ ਜਾਂਦਾ ਹੈ ਕਿ ਜਿੱਥੇ ਅਮੋਨੀਆ ਗੈਸ ਦੀ ਲੀਕੇਜ ਹੋਈ ਹੋਵੇ, ਉਸ ਥਾਂ ਦੇ ਉੱਤੇ ਜੇਕਰ ਪਾਣੀ ਦੀ ਸਪਰੇਅ ਕਰਦੇ ਨੇ ਤਾਂ ਉਹ ਗੈਸ ਹੇਠਾਂ ਬਹਿ ਜਾਂਦੀ ਹੈ ਤੇ ਉਹ ਇੱਕ ਤਰੀਕੇ ਨਾਲ ਡਿਸੋਲਵ ਹੋ ਜਾਂਦੀ ਹੈ। ਉਸ ਦੀਆਂ ਹੁਣ ਤੁਹਾਨੂੰ ਤਸਵੀਰਾਂ ਅਸੀਂ ਇਸ ਵਕਤ ਦਿਖਾ ਰਹੇ ਹਾਂ jalandhar ਦੇ ਸਰਜੀਕਲ ਕੰਪਲੈਕਸ ਤੋਂ ਬਾਹਰ ਦੀਆਂ, ਕਿਸ ਤਰੀਕੇ ਦੇ ਨਾਲ ਜਿਸ ਫੈਕਟਰੀ ਦੇ ਵਿੱਚ ਗੈਸ ਲੀਕ ਹੋਈ ਸੀ ਉਸ ਦੇ ਬਾਹਰ ਦਾ ਕੀ ਮੰਜ਼ਰ ਹੈ, ਕਿਸ ਤਰੀਕੇ ਦੇ ਨਾਲ ਫਸਟ ਫਲੋਰ ਤੋਂ, ਯਾਨੀ ਕਿ ਪਹਿਲੀ ਮੰਜ਼ਰ ਦੀ ਕੰਧ ਪਾੜ ਕੇ ਉਸ ਦੇ ਵਿੱਚੋਂ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਕੁਝ ਲੋਕਾਂ ਨੂੰ ਪੌੜੀ ਦੀ ਮਦਦ ਨਾਲ ਬਾਹਰ ਨਿਕਾਲਿਆ ਜਾ ਰਿਹਾ ਹੈ ਤੇ ਕੁਝ ਲੋਕਾਂ ਨੂੰ ਕ੍ਰੇਨ ਦੀ ਮਦਦ ਨਾਲ ਬਾਹਰ ਕੱਢਿਆ ਜਾ ਰਿਹਾ ਹੈ ਤੇ ਆਮ ਲੋਕਾਂ ਦਾ ਬਾਹਰ ਜਮਾਵੜਾ ਦੇਖ ਲਓ, ਜਿਹੜੇ ਕਿ ਮਦਦ ਕਰਨ ਦੇ ਲਈ ਮੌਕੇ ਦੇ ਉੱਤੇ ਪਹੁੰਚੇ ਹੋਏ ਨੇ। ਕੋਈ ਕਿਸ ਤਰੀਕੇ ਦੇ ਨਾਲ ਮਦਦ ਕਰ ਰਿਹਾ, ਕੋਈ ਕਿਸ ਤਰੀਕੇ ਦੇ ਨਾਲ, ਔਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਤੇ ਮੌਜੂਦ ਨੇ। ਅੰਦਰਲੇ ਪਾਸੇ ਜਿਹੜੇ ਇਲਾਕੇ, ਯਾਨੀ ਕਿ ਫੈਕਟਰੀ ਦੇ ਜਿਸ ਹਿੱਸੇ ਦੇ ਵਿੱਚ ਗੈਸ ਲੀਕ ਹੋਈ ਦੱਸੀ ਜਾ ਰਹੀ ਹੈ, ਉਸ ਥਾਂ ਦੇ ਉੱਤੇ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਹੈ ਤੇ ਦੂਸਰੇ ਪਾਸਿਓਂ ਬਿਨਾਂ ਦੇਰ ਕੀਤੇ ਤੋਂ ਪ੍ਰਸ਼ਾਸਨ ਵੀ ਇਸ ਤਰੀਕੇ ਨਾਲ ਅਲਰਟ ਹੈ ਕਿ ਫਸਟ ਫਲੋਰ ਦੇ ਉੱਤੇ ਕੰਧ ਪਾੜ ਕੇ, ਯਾਨੀ ਕੰਧ ਦਾ ਇੱਕ ਹਿੱਸਾ ਕੱਢ ਕੇ ਉਸ ਦੇ ਵਿੱਚੋਂ ਵਰਕਰਾਂ ਨੂੰ ਫੈਕਟਰੀ ਚੋਂ ਬਾਹਰ ਕੱਢਣ ਦੀਆਂ ਇਸ ਵਕਤ ਕੋਸ਼ਿਸ਼ਾਂ ਜਾਰੀ ਨੇ। ਔਰ ਇਹ ਤਸਵੀਰਾਂ ਲੇਟੈਸਟ ਨੇ, ਬਿਲਕੁਲ ਥੋੜਾ ਸਮਾਂ ਪਹਿਲੇ ਦੀਆਂ ਹੀ ਤਸਵੀਰਾਂ ਨੇ ਜਿਹੜੀਆਂ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੁਣ ਅੰਦਰਲੀਆਂ ਤਸਵੀਰਾਂ ਵੀ ਤੁਹਾਨੂੰ ਆ ਦੇਖ ਲਓ, ਅੰਦਰ ਕਿਸ ਤਰੀਕੇ ਦਾ ਮੰਜ਼ਰ ਹੈ, ਕਿਸ ਤਰੀਕੇ ਨਾਲ ਜਦੋਂ ਗੈਸ ਫੈਲੀ ਔਰ ਸੜਕਾਂ ਤੇ ਕਿਵੇਂ ਹੂਟਰ ਮਾਰਦੀਆਂ ਗੱਡੀਆਂ ਮੌਕੇ ਤੇ ਪਹੁੰਚ ਰਹੀਆਂ ਸੀ, ਐਂਬੂਲੈਂਸ ਵੀ ਪਹੁੰਚ ਰਹੀਆਂ ਨੇ ਔਰ ਜੇਕਰ ਤਾਂ ਕਿ ਕਿਸੇ ਨੂੰ ਕੋਈ ਸਮੱਸਿਆ ਹੋਵੇ ਹਸਪਤਾਲ ਲਿਜਾਇਆ ਜਾਵੇ। ਇਸ ਤੋਂ ਇਲਾਵਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਕੇ ਦੇ ਉੱਤੇ, ਕਈ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ ਔਰ ਲਗਾਤਾਰ ਪਾਣੀ ਦਾ ਛਿੜਕਾਅ ਕੀਤਾ ਜਾ ਰਿਹਾ ਔਰ ਵੱਡੀ ਸੰਖਿਆ 'ਚ ਲੋਕ ਵੀ ਫੈਕਟਰੀ ਦੇ ਬਾਹਰ ਮੌਜੂਦ ਨੇ, ਕਿਉਂਕਿ ਲੋਕੀ ਕਿਤੇ ਨਾ ਕਿਤੇ ਸਹਿਮ ਗਏ ਨੇ, ਡਰ ਗਏ ਨੇ ਕਿਤੇ ਕੋਈ ਫੇਰ ਤੋਂ ਵੱਡਾ ਹਾਦਸਾ ਨਾ ਹੋ ਜਾਵੇ, ਜਿਸ ਤਰੀਕੇ ਦੇ ਨਾਲ ਦੋ ਦਿਨ ਪਹਿਲਾਂ ਮੰਡਿਆਲਾ ਦੇ ਵਿੱਚ ਹੋਇਆ ਸੀ। ਮੰਡਿਆਲਾ ਦੇ ਵਿੱਚ ਐਲਪੀਜੀ ਗੈਸ ਟੈਂਕਰ ਦੇ ਵਿੱਚ ਬਲਾਸਟ ਹੋ ਗਿਆ ਸੀ, ਬਹੁਤ ਵੱਡਾ ਹਾਦਸਾ ਸੀ ਗੈਸ ਲੀਕੇਜ ਦੇ ਕਾਰਨ। ਤੇ ਦੂਸਰੇ ਪਾਸੇ ਹੁਣ ਅਮੋਨੀਆ ਗੈਸ ਦੀ ਲੀਕੇਜ ਹੋਈ ਹੈ। ਅਮੋਨੀਆ ਵੀ ਥੋੜੀ ਮਾਤਰਾ ਦੇ ਵਿੱਚ ਹੋਵੇ ਤਾਂ ਚੱਲ ਜਾਂਦਾ, ਲੇਕਿਨ ਜਿੰਨੀ ਵੱਡੀ ਸੰਖਿਆ ਦੇ ਵਿੱਚ ਅਮੋਨੀਆ ਗੈਸ ਲੀਕ ਹੋਈ ਹੈ, ਫਿਰ ਇਹ ਇਨਸਾਨੀ ਸਰੀਰ ਦੇ ਲਈ ਘਾਤਕ ਸਿੱਧ ਹੋ ਸਕਦੀ ਹੈ, ਕਿਉਂਕਿ ਇਸ ਨੂੰ ਪੋਇਜ਼ਨਸ ਜਿਹੜੀਆਂ ਗੈਸਿਸ ਹੁੰਦੀਆਂ ਨੇ ਉਹਦੇ ਵਿੱਚ ਇਸ ਨੂੰ ਕੈਟਾਗਰਾਈਜ਼ ਕੀਤਾ ਗਿਆ ਹੈ। ਇਸੇ ਕਰਕੇ ਲੋਕ ਵੀ ਡਰੇ ਹੋਏ ਨੇ ਔਰ ਇੱਕੋ ਦਮ ਫੈਕਟਰੀ ਦੇ ਵਿੱਚੋਂ ਬਾਹਰ ਨਿਕਲਣ ਦੀ ਜੱਦੋ-ਜਹਿਦ ਵਿੱਚ ਲੱਗੇ ਹੋਏ ਸੀ। ਮੌਕੇ ਦੇ ਉੱਤੇ ਪੱਤਰਕਾਰ ਵੀ ਪਹੁੰਚੇ, ਫੈਕਟਰੀ ਦੇ ਕੁਝ ਨੁਮਾਇੰਦੇ ਵੀ ਸੀ। ਗੇਟ ਬੰਦ ਨੇ, ਗੇਟ ਦੇ ਅੰਦਰ ਕਿਸੇ ਨੂੰ ਜਾਣ ਦੀ ਇਜਾਜ਼ਤ ਨਹੀਂ ਸੀ, ਸਿਰਫ ਔਰ ਸਿਰਫ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਅੰਦਰ ਜਾਣ ਦਿੱਤਾ ਗਿਆ। ਇਸ ਕਰਕੇ ਕੁਝ ਲੋਕ ਵੀ ਪਰੇਸ਼ਾਨ ਹੋ ਗਏ ਬਾਹਰ ਕਿ ਅਸੀਂ ਅੰਦਰ ਜਾਣਾ ਹੈ ਔਰ ਲੋਕਾਂ ਦਾ ਰੈਸਕਿਊ ਕਰਨਾ ਹੈ, ਲੇਕਿਨ ਇਹਤਿਆਤ ਦੇ ਤੌਰ ਦੇ ਉੱਤੇ ਲੋਕਾਂ ਨੂੰ ਬਾਹਰ ਹੀ ਰੋਕ ਦਿੱਤਾ ਗਿਆ।
ਕੰਧ ਪਾੜ ਕੇ, ਯਾਨੀ ਕਿ ਬਾਹਰਲੇ ਪਾਸੋਂ, ਫੈਕਟਰੀ ਦੇ ਦੂਜੇ ਪਾਸਿਓਂ ਫਿਰ ਲੋਕਾਂ ਦਾ ਰੈਸਕਿਊ ਕੀਤਾ ਗਿਆ, ਬਾਹਰ ਕੱਢਿਆ ਗਿਆ। ਕੁਝ ਮੌਕੇ ਦੇ ਉੱਤੇ ਜਿਹੜੇ ਲੋਕ ਮੌਜੂਦ ਨੇ, ਉਹਨਾਂ ਨੇ ਗਰਾਊਂਡ ਦੇ ਉੱਤੇ ਕੀ ਕੁਝ ਦੇਖਿਆ, ਕਿਵੇਂ ਗੈਸ ਲੀਕ ਹੋਈ, ਲੋਕ ਸੁਰੱਖਿਅਤ ਨੇ ਜਾਂ ਫਿਰ ਨਹੀਂ, ਸਭ ਕੁਝ ਅਪਡੇਟ ਦੇ ਰਹੇ ਨੇ। ਲੇਕਿਨ ਹੁਣ ਤੱਕ ਦੀ ਖਬਰ ਇਹੀ ਹੈ ਜੋ ਲੇਟੈਸਟ ਹੈ ਕਿ ਗੈਸ ਲੀਕੇਜ ਹੋਈ ਹੈ, ਲੇਕਿਨ ਕਿਸੇ ਦੇ ਹਤਾਹਤ ਹੋਣ ਦੀ ਖਬਰ ਨਹੀਂ ਹੈ। ਕੋਈ ਵੀ ਹਾਲੇ ਤੱਕ ਇਸ ਗੈਸ ਦੇ ਨਾਲ ਗੰਭੀਰ ਰੂਪ ਦੇ ਵਿੱਚ ਜ਼ਖਮੀ ਨਹੀਂ ਹੋਇਆ। ਜਿਹੜੇ ਵੀ ਲੋਕ ਸੀ, ਉਹਨਾਂ ਦਾ ਫੌਰੀ ਤੌਰ ਦੇ ਉੱਤੇ ਰੈਸਕਿਊ ਕਰ ਲਿੱਤਾ ਗਿਆ। ਮੌਕੇ ਦੇ ਉੱਤੇ ਕੁਝ ਲੋਕ ਮੌਜੂਦ ਨੇ ਜਿਨ੍ਹਾਂ ਨੇ ਹੱਡ ਬੀਤੀ ਹੈ, ਜਿਨ੍ਹਾਂ ਦੇ ਨਾਲ ਉਹ ਕੀ ਕੁਝ ਕਹਿ ਰਹੇ ਨੇ, ਉਹ ਸੁਣਦੇ ਹਾਂ।
ਸਰਜੀਕਲ ਕੰਪਲੈਕਸ ਹੈ।
ਕਿੰਨੇ ਕੁ ਬੰਦੇ ਅੰਦਰ ਫਸੇ ਹੋਏ ਆ?
ਸਾਰੇ ਆ ਗਏ ਉੱਧਰ, ਠੀਕ ਹੈ ਸਾਰੇ।
ਕੋਈ ਜ਼ਖਮੀ ਵਗੈਰਾ ਕੁਝ ਹਾਲਾਤ?
ਕੋਈ ਸਭ ਠੀਕ ਹੈ ਭਾਈ।
ਸਾਰਾ ਫਾਇਰ ਸਟਾਫ ਅੰਦਰ ਹੀ ਹੈ।
ਨਹੀਂ, ਸਟਾਫ ਅੰਦਰ ਹੈ, ਬੰਦੇ ਤੀਹ ਪੱਚੀ ਤੋਂ ਤੀਹ ਬੰਦੇ ਦੱਸੇ ਗਏ ਅੰਦਰ ਫਸੇ ਗਏ ਸੀਗੇ।
ਉੱਥੇ ਯਾਰ ਕੋਈ ਸਮਾਨ ਕੋਈ ਚੁੱਕ ਕੇ ਨਾ ਲੈ ਜਾਏ ਕੋਈ ਅਣ ਅਣਪਛਾਤਾ ਬੰਦਾ ਕੋਈ।
ਅੱਛਾ ਜੀ, ਇਸ ਕਰਕੇ ਗੇਟ ਬਾਰ ਬਾਰ ਬੰਦ ਕੀਤਾ ਜਾ ਰਿਹਾ।
ਹਾਂ ਹਾਂ, ਬਾਰ ਬਾਰ ਵੀ ਹੈ ਹੀ ਬੰਦ।
ਨਹੀਂ, ਜੇਕਰ ਵੱਡਾ ਹਾਦਸਾ ਹੋ ਜਾਂਦਾ, ਸ- ਸ- ਮੈਂ ਤੁਹਾਡੀ ਗੱਲ ਮੰਨਦਾ, ਸਿਕਿਉਰਿਟੀ ਰੀਜ਼ਨ ਹੈ।
ਸਿਕਿਉਰਿਟੀ ਰੀਜ਼ਨ, ਕੋਈ ਸਿਕਿਉਰਿਟੀ ਰੀਜ਼ਨ। ਹੂੰ ਹੂੰ
ਜੇ ਕੋਈ ਵੱਡਾ ਮਿਸ ਹੈਪਨਿੰਗ ਹੋ ਜਾਂਦੀ, ਐਂਬੂਲੈਂਸ ਨੂੰ ਐਂਬੂਲੈਂਸ ਨੂੰ ਵੀ ਅੰਦਰ ਆਉਣ ਨੂੰ ਰੋਕਿਆ ਜਾਂਦਾ, ਫਿਰ ਕੀ ਕੀਤਾ?
ਉਹ ਪਰਮਾਤਮਾ ਨਹੀਂ ਬੈਠਾ ਯਾਰ। ਕਿਹਨੂੰ ਨਹੀਂ ਆਏਗੀ ਤਾਂ ਬੁਲਾ ਲਾਂਗੇ, ਕੋਈ ਗੱਲ ਨਹੀਂ, ਐਂਬੂਲੈਂਸ ਆ ਜਾਏਗੀ।
ਐਂਬੂਲੈਂਸ ਵਗੈਰਾ ਜਿਹੜਾ ਕਿ ਦੱਸਿਆ ਜਾ ਰਿਹਾ ਪੱਚੀ ਤੋਂ ਤੀਹ ਬੰਦੇ ਨੌਜਵਾਨ।